ਸੜਕਾਂ ਤੇ ਆਸ਼ਕੀ ਮਾਰਨ ਵਾਲੇ ਆਸ਼ਿਕਾਂ ਦੇ ਉੱਤੇ ਪੁਲਿਸ ਦਾ ਚਲਿਆ ਡੰਡਾ, ਕੁੜੀਆਂ ਦੇ ਸਕੂਲ ਦੇ ਬਾਹਰ ਗੇੜੀਆਂ ਕੱਟਣ ਵਾਲੇ ਨੌਜਵਾਨ ਨੂੰ ਪਈਆਂ ਭਾਜੜਾਂ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਸਕੂਲ ਕਾਲਜ ਦੇ ਬਾਹਰ ਕੁੜੀਆਂ ਦੇ ਪਿੱਛੇ ਗੇੜੀਆਂ ਮਾਰਨ ਵਾਲੇ ਨੌਜਵਾਨਾਂ ਦੇ ਉੱਤੇ ਪੁਲਿਸ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਦੱਸ ਦਈਏ ਕਿ ਸ਼ਹਿਰ ਦੇ ਕਾਲਜ ਤੇ ਸਕੂਲਾਂ ਦੇ ਬਾਹਰ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਗੇੜੀਆਂ ਮਾਰੀਆਂ ਜਾਂਦੀਆਂ ਸੀ ਤੇ ਕੁੜੀਆਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅੱਜ ਇੱਕ ਵੱਡਾ ਐਕਸ਼ਨ ਲਿਆ ਗਿਆ। ਉਹਨਾਂ ਨੇ ਨੌਜਵਾਨਾਂ ਦਾ ਘਿਰਾਵ ਕੀਤਾ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਪਹਿਲਾਂ ਘੇਰਾਬੰਦੀ ਕੀਤੀ, ਉਸ ਤੋਂ ਬਾਅਦ ਜੋ ਨੌਜਵਾਨ ਉੱਥੋਂ ਮੌਕੇ ਤੋਂ ਫਰਾਰ ਹੋ ਗਏ, ਉਹਨਾਂ ਦਾ ਪਿੱਛਾ ਕੀਤਾ। ਪੁਲਿਸ ਵੱਲੋਂ ਸੜਕਾਂ ਤੇ ਦੌੜ ਲਗਾਈ ਗਈ, ਨੌਜਵਾਨਾਂ ਦਾ ਪਿੱਛਾ ਪੁਲਿਸ ਨੇ ਕੀਤਾ ਅਤੇ ਉਸ ਤੋਂ ਬਾਅਦ ਨੌਜਵਾਨਾਂ ਨੂੰ ਅੱਗੇ ਜਾ ਕੇ ਘੇਰ ਲਿੱਤਾ ਗਿਆ। ਘੇਰਨ ਤੋਂ ਬਾਅਦ ਨੌਜਵਾਨਾਂ ਦੇ ਚਲਾਨ ਕੱਟੇ ਗਏ। ਤੁਸੀਂ ਵੇਖ ਸਕਦੇ ਹੋ ਸਾਫ਼ ਤਸਵੀਰਾਂ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਚਲਾਨ ਕੱਟੇ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਸਕੂਲ ਦੇ ਬਾਹਰ, ਕਾਲਜ ਦੇ ਬਾਹਰ ਕੁੜੀਆਂ ਦੇ ਨਾਲ ਛੇੜਛਾੜ ਕਰਦੇ ਨੇ, ਕੁੜੀਆਂ ਦੇ ਨਾਲ ਛੇੜਛਾੜ ਕਰਦੇ ਨੇ, ਮੋਟਰਸਾਈਕਲ ਪਿੱਛੇ ਲਗਾ ਲੈਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਡਾ ਇੱਕ ਟਰੈਪ ਲਗਾਇਆ ਜਾਂਦਾ ਹੈ ਤਾਂ ਮੌਕੇ ਤੇ ਇਹਨਾਂ ਨੌਜਵਾਨਾਂ ਨੂੰ ਫੜ ਲਿੱਤਾ ਜਾਂਦਾ ਹੈ ਤੇ ਜਿਹੜੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਵੀ ਪੁਲਿਸ ਦੌੜ ਲਾ ਕੇ ਫੜਦੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਚਲਾਨ ਕੱਟਿਆ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਘੇਰਾ ਪਾ ਲਿੱਤਾ ਜਾਂਦਾ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਵੀ ਆ ਜਿਹੜੇ ਲੜਕੀਆਂ ਦੇ ਕਾਲਜ ਨੇ, ਸਕੂਲ ਨੇ, ਇਹਦੇ ਵਿੱਚ ਬੜੀ ਪਰੇਸ਼ਾਨੀ, ਆਊਟਸਾਈਡਰ ਆਣ ਕੇ ਮੁੰਡੇ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵਹੀਕਲਾਂ ਤੇ ਆਣ ਕੇ, ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ, ਤੇ ਇੱਥੇ ਕੰਟਰੋਲ ਕਰੋ। ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ। ਇੱਧਰ ਕੁਝ ਹੁੱਲੜਬਾਜ਼ ਨੌਜਵਾਨਾਂ ਨੂੰ ਫੜਿਆ, ਫੜ ਕੇ ਉਹਨਾਂ ਜਿਪਸੀ ਚ ਘੰਟਾ ਬਿਠਾਇਆ। ਫਿਰ ਉਹਨਾਂ ਦੀ ਗੱਲਾਂ ਬਾਤਾਂ, ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ ਤੇ ਉਹ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ, ਉਹ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ। ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਬਸ ਇਹੀ ਕਾਰਵਾਈ ਚੱਲ ਰਹੀ ਹੈ ਜੀ ਤੇ ਗਾਂਹ ਵੀ ਇਹਨਾਂ ਲੋਕਾਂ ਨੂੰ ਹਦਾਇਤ ਹੈ ਵੀ ਇਹ ਕਾਲਜ ਮੂਹਰੇ, ਸਕੂਲਾਂ ਅੱਗੇ ਇਸ ਤਰ੍ਹਾਂ ਦੇ ਕੰਮ ਨਾ ਕਰਨ ਤੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਹੁਕਮਾਂ ਦੀ ਪਾਲਣਾ ਕਰਨ। ਟ੍ਰੈਫਿਕ ਨਿਯਮਾਂ ਤੋਂ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਇਹੋ ਜਿਹਾ ਬਣ ਗਿਆ ਜੀ, ਛੋਟੀਆਂ ਗਲੀਆਂ ਨੇ, ਭਜਾ ਲੈਂਦੇ। ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਗਏ, ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਫਿਰ ਇਹਨਾਂ ਦੇ ਚਲਾਨ ਕੀਤੇ ਨੇ, ਜੁਰਮਾਨੇ ਪਾਏ ਨੇ। ਗਾਂਹ ਵੀ ਜਿਹੜਾ ਕਰੇਗਾ, ਉਹਦਾ ਇਹੋ ਹਾਲ ਹੋਏਗਾ ਜੀ।
ਸੜਕਾਂ ਤੇ ਆਸ਼ਕੀ ਮਾਰਨ ਵਾਲੇ ਆਸ਼ਿਕਾਂ ਦੇ ਉੱਤੇ ਪੁਲਿਸ ਦਾ ਚਲਿਆ ਡੰਡਾ, ਕੁੜੀਆਂ ਦੇ ਸਕੂਲ ਦੇ ਬਾਹਰ ਗੇੜੀਆਂ ਕੱਟਣ ਵਾਲੇ ਨੌਜਵਾਨ ਨੂੰ ਪਈਆਂ ਭਾਜੜਾਂ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿੱਥੇ ਸਕੂਲ ਕਾਲਜ ਦੇ ਬਾਹਰ ਕੁੜੀਆਂ ਦੇ ਪਿੱਛੇ ਗੇੜੀਆਂ ਮਾਰਨ ਵਾਲੇ ਨੌਜਵਾਨਾਂ ਦੇ ਉੱਤੇ ਪੁਲਿਸ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। ਦੱਸ ਦਈਏ ਕਿ ਸ਼ਹਿਰ ਦੇ ਕਾਲਜ ਤੇ ਸਕੂਲਾਂ ਦੇ ਬਾਹਰ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਗੇੜੀਆਂ ਮਾਰੀਆਂ ਜਾਂਦੀਆਂ ਸੀ ਤੇ ਕੁੜੀਆਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅੱਜ ਇੱਕ ਵੱਡਾ ਐਕਸ਼ਨ ਲਿਆ ਗਿਆ। ਉਹਨਾਂ ਨੇ ਨੌਜਵਾਨਾਂ ਦਾ ਘਿਰਾਵ ਕੀਤਾ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਪਹਿਲਾਂ ਘੇਰਾਬੰਦੀ ਕੀਤੀ, ਉਸ ਤੋਂ ਬਾਅਦ ਜੋ ਨੌਜਵਾਨ ਉੱਥੋਂ ਮੌਕੇ ਤੋਂ ਫਰਾਰ ਹੋ ਗਏ, ਉਹਨਾਂ ਦਾ ਪਿੱਛਾ ਕੀਤਾ। ਪੁਲਿਸ ਵੱਲੋਂ ਸੜਕਾਂ ਤੇ ਦੌੜ ਲਗਾਈ ਗਈ, ਨੌਜਵਾਨਾਂ ਦਾ ਪਿੱਛਾ ਪੁਲਿਸ ਨੇ ਕੀਤਾ ਅਤੇ ਉਸ ਤੋਂ ਬਾਅਦ ਨੌਜਵਾਨਾਂ ਨੂੰ ਅੱਗੇ ਜਾ ਕੇ ਘੇਰ ਲਿੱਤਾ ਗਿਆ। ਘੇਰਨ ਤੋਂ ਬਾਅਦ ਨੌਜਵਾਨਾਂ ਦੇ ਚਲਾਨ ਕੱਟੇ ਗਏ। ਤੁਸੀਂ ਵੇਖ ਸਕਦੇ ਹੋ ਸਾਫ਼ ਤਸਵੀਰਾਂ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਚਲਾਨ ਕੱਟੇ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਸਕੂਲ ਦੇ ਬਾਹਰ, ਕਾਲਜ ਦੇ ਬਾਹਰ ਕੁੜੀਆਂ ਦੇ ਨਾਲ ਛੇੜਛਾੜ ਕਰਦੇ ਨੇ, ਕੁੜੀਆਂ ਦੇ ਨਾਲ ਛੇੜਛਾੜ ਕਰਦੇ ਨੇ, ਮੋਟਰਸਾਈਕਲ ਪਿੱਛੇ ਲਗਾ ਲੈਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਡਾ ਇੱਕ ਟਰੈਪ ਲਗਾਇਆ ਜਾਂਦਾ ਹੈ ਤਾਂ ਮੌਕੇ ਤੇ ਇਹਨਾਂ ਨੌਜਵਾਨਾਂ ਨੂੰ ਫੜ ਲਿੱਤਾ ਜਾਂਦਾ ਹੈ ਤੇ ਜਿਹੜੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਵੀ ਪੁਲਿਸ ਦੌੜ ਲਾ ਕੇ ਫੜਦੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਚਲਾਨ ਕੱਟਿਆ ਜਾਂਦਾ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਘੇਰਾ ਪਾ ਲਿੱਤਾ ਜਾਂਦਾ ਹੈ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਵੀ ਆ ਜਿਹੜੇ ਲੜਕੀਆਂ ਦੇ ਕਾਲਜ ਨੇ, ਸਕੂਲ ਨੇ, ਇਹਦੇ ਵਿੱਚ ਬੜੀ ਪਰੇਸ਼ਾਨੀ, ਆਊਟਸਾਈਡਰ ਆਣ ਕੇ ਮੁੰਡੇ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵਹੀਕਲਾਂ ਤੇ ਆਣ ਕੇ, ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ, ਤੇ ਇੱਥੇ ਕੰਟਰੋਲ ਕਰੋ। ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ। ਇੱਧਰ ਕੁਝ ਹੁੱਲੜਬਾਜ਼ ਨੌਜਵਾਨਾਂ ਨੂੰ ਫੜਿਆ, ਫੜ ਕੇ ਉਹਨਾਂ ਜਿਪਸੀ ਚ ਘੰਟਾ ਬਿਠਾਇਆ, ਫਿਰ ਉਹਨਾਂ ਦੀ ਗੱਲਾਂ ਬਾਤਾਂ, ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ, ਤੇ ਉਹ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ, ਉਹ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ। ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਬਸ ਇਹੀ ਕਾਰਵਾਈ ਚੱਲ ਰਹੀ ਹੈ ਜੀ, ਤੇ ਗਾਂਹ ਵੀ ਇਹਨਾਂ ਨੂੰ ਲੋਕਾਂ ਨੂੰ ਹਦਾਇਤ ਹੈ ਵੀ ਇਹ ਕਾਲਜ ਮੂਹਰੇ, ਸਕੂਲਾਂ ਅੱਗੇ ਇਸ ਤਰ੍ਹਾਂ ਦੇ ਕੰਮ ਨਾ ਕਰਨ ਤੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੇ ਹੁਕਮਾਂ ਦੀ ਪਾਲਣਾ ਕਰਨ। ਟ੍ਰੈਫਿਕ ਨਿਯਮਾਂ ਤੋਂ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਇਹੋ ਜਿਹਾ ਬਣ ਗਿਆ ਜੀ, ਛੋਟੀਆਂ ਗਲੀਆਂ ਨੇ, ਭਜਾ ਲੈਂਦੇ। ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਗਏ, ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਫਿਰ ਇਹਨਾਂ ਦੇ ਚਲਾਨ ਕੀਤੇ ਨੇ, ਜੁਰਮਾਨੇ ਪਾਏ ਨੇ। ਗਾਂਹ ਵੀ ਜਿਹੜਾ ਕਰੇਗਾ, ਉਹਦਾ ਇਹੋ ਹਾਲ ਹੋਏਗਾ ਜੀ।